ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, Himachal pradesh ਵਿੱਚ ਇਸ ਵਾਰ ਬਾਰਿਸ਼ਾਂ, ਮੀਂਹ ਨੇ ਬਹੁਤ ਤਬਾਹੀ ਮਚਾਈ ਹੋਈ ਹੈ। ਬਹੁਤ ਸਾਰੀਆਂ ਥਾਵਾਂ ਤੇ ਬੱਦਲ ਫਟਣ ਅਤੇ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਹੋਈਆਂ ਹਨ। ਇਹਨਾਂ ਘਟਨਾਵਾਂ ਵਿੱਚ ਬਹੁਤ ਸਾਰੇ ਲੋਕਾਂ ਨੂੰ ਆਪਣੀ ਜਾਨ ਵੀ ਗਵਾਉਣੀ ਪਈ ਹੈ। ਘਰ, ਦੁਕਾਨਾਂ, ਹੋਟਲ ਬਹੁਤ ਕੁਝ ਤਬਾਹ ਹੋ ਗਿਆ ਹੈ। ਸੜਕਾਂ ਅਤੇ ਪੁਲਾਂ ਨੂੰ ਵੀ ਬਹੁਤ ਨੁਕਸਾਨ ਪਹੁੰਚਿਆ ਹੈ। ਕਈ ਤਾਂ ਬਿਲਕੁਲ ਡੈਮੇਜ ਹੀ ਹੋ ਚੁੱਕੇ ਹਨ। ਕਈ ਥਾਵਾਂ ਤੇ ਲੋਕ ਗੱਡੀਆਂ ਵਿੱਚ ਰਸਤਿਆਂ ਵਿੱਚ ਫਸੇ ਰਹੇ ਕਈ ਕਈ ਘੰਟੇ ਅਤੇ ਰਸਤੇ ਬੰਦ ਹੋਣ ਕਰਕੇ ਉਹਨਾਂ ਨੂੰ ਕਈ ਤਕਲੀਫਾਂ ਦਾ ਸਾਹਮਣਾ ਵੀ ਕਰਨਾ ਪਿਆ। ਇਹੋ ਜਿਹੀਆਂ ਘਟਨਾਵਾਂ ਲਈ ਦੋਸਤੋ ਦੋਸ਼ੀ ਕਿਸ ਨੂੰ ਠਹਿਰਾਇਆ ਜਾ ਸਕਦਾ ਹੈ, ਕੁਦਰਤ ਨੂੰ ਜਾਂ ਫਿਰ ਜਾਂ ਫਿਰ ਮਨੁੱਖ ਨੂੰ? ਅੱਜ ਦੀ ਵੀਡੀਓ ਵਿੱਚ ਇਹੋ ਜਿਹੀਆਂ ਘਟਨਾਵਾਂ ਦੇ ਕਾਰਨਾਂ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਇਹ ਦ੍ਰਿਸ਼ ਬੜੇ ਹੀ ਖਤਰਨਾਕ ਹੁੰਦੇ ਹਨ। ਮੀਂਹ ਕਰਕੇ ਜਦੋਂ ਪਾਣੀ ਪਹਾੜਾਂ ਵਿੱਚੋਂ ਵਗਦਾ ਹੈ ਤਾਂ ਹੌਲੀ-ਹੌਲੀ ਇਹ ਕਈ ਵਾਰ ਖਤਰਨਾਕ ਰੂਪ ਵੀ ਲੈ ਲੈਂਦਾ ਹੈ। ਸੜਕਾਂ ਟੁੱਟ ਜਾਂਦੀਆਂ ਹਨ। ਸੜਕਾਂ ਦੇ ਕੰਢੇ ਪਹਾੜਾਂ ਦੀ ਮਿੱਟੀ ਕਮਜ਼ੋਰ ਹੋ ਕੇ ਕਈ ਵਾਰ ਇਹ ਮਲਬਾ ਸੜਕਾਂ ਉੱਪਰ ਆ ਕੇ ਡਿੱਗਦਾ ਹੈ ਅਤੇ ਰਸਤੇ ਬੰਦ, ਮੁਸਾਫਰ ਰਸਤੇ ਵਿੱਚ ਅੱਧ ਵਿਚਕਾਰੇ ਹੀ ਫਸ ਜਾਂਦੇ ਹਨ। ਕਈ ਵਾਰ ਤਾਂ ਦੋਸਤੋ ਇਹ ਜਾਨਲੇਵਾ ਵੀ ਹੁੰਦਾ ਹੈ। ਆਜੋ ਇੱਕ ਦੋ ਵੀਡੀਓਜ਼ ਦੇਖਦੇ ਹਾਂ। ਦੋਸਤੋ, ਅਕਸਰ ਲੋਕ ਪਹਾੜਾਂ ਵਿੱਚ ਘੁੰਮਣ ਲਈ ਗਏ ਹੁੰਦੇ ਹਨ। ਮੈਦਾਨੀ ਇਲਾਕਿਆਂ ਦੀ ਗਰਮੀ ਤਪਸ਼ ਤੋਂ ਬਚਣ ਲਈ ਪਹਾੜਾਂ ਦਾ ਰੁੱਖ, ਖੁੱਲ੍ਹਾ ਵਾਤਾਵਰਨ, ਸ਼ੁੱਧ ਹਵਾ, ਕੁਦਰਤ ਦੇ ਨਜ਼ਾਰੇ, ਪਰ ਕਈ ਵਾਰ ਇਹੋ ਮੁਸੀਬਤ ਬਣ ਜਾਂਦਾ ਹੈ। ਜਦੋਂ ਕਈ ਵਾਰ ਇੰਝ ਰਸਤਿਆਂ ਵਿੱਚ ਫਸਣਾ ਪੈ ਜਾਂਦਾ ਹੈ ਤਾਂ ਲੋਕ ਪਛਤਾਉਂਦੇ ਹਨ ਕਿ ਅਸੀਂ ਕਿਉਂ ਆਏ ਸੀ। ਇਸ ਤੋਂ ਇਲਾਵਾ ਦੋਸਤੋ, ਹਿਮਾਚਲ ਨਿਵਾਸੀ ਲੋਕਲ ਲੋਕਾਂ ਲਈ ਵੀ ਗਰਮੀ ਦਾ ਸੀਜ਼ਨ ਬੇਸ਼ੱਕ ਟੂਰਿਸਟ ਕਰਕੇ ਉਹ ਕਮਾਈ ਦਾ ਸੀਜ਼ਨ ਹੁੰਦਾ ਹੈ, ਪਰ ਜਦੋਂ ਮੀਂਹ ਕਰਕੇ, ਅੱਤ ਦੇ ਮੀਂਹ ਕਰਕੇ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਹਨ, ਪਰ ਜਦੋਂ ਮੀਂਹ ਕਰਕੇ, ਬਾਰਿਸ਼ਾਂ ਕਰਕੇ ਪਾਣੀ ਨਾਲ ਤਬਾਹੀ ਮੱਚਦੀ ਹੈ ਤਾਂ ਫਿਰ ਇਹ ਟੂਰਿਸਟ ਹੀ ਉਹਨਾਂ ਲੋਕਾਂ ਲਈ ਬੋਝ ਬਣ ਜਾਂਦੇ ਹਨ। ਫਿਰ ਦੋਸਤੋ ਹੁੰਦਾ ਕੀ ਹੈ, ਟੂਰਿਸਟਾਂ ਤੋਂ ਲੋਕਲ ਮੂੰਹ ਮੰਗੇ ਰੇਟ 'ਤੇ ਰਹਿਣ ਲਈ ਕਮਰੇ, ਖਾਣ ਪੀਣ ਦੀਆਂ ਵਸਤਾਂ, ਗੱਲ ਕੀ, ਹਰ ਚੀਜ਼ ਵਿੱਚ ਟੂਰਿਸਟ ਦੀ ਲੁੱਟ ਕੀਤੀ ਜਾਂਦੀ ਹੈ। ਜਿਵੇਂ ਇਹਨਾਂ ਲੋਕਾਂ ਦੀ ਦੋਸਤੋ ਇਨਸਾਨੀਅਤ ਪੈਸੇ ਦੀ ਭੁੱਖ ਮੂਹਰੇ ਖਤਮ ਹੀ ਹੋ ਚੁੱਕੀ ਹੋਵੇ, ਉਸ ਵੇਲੇ ਇੰਜ ਮਹਿਸੂਸ ਹੁੰਦਾ ਹੈ। ਵੈਸੇ ਤਾਂ ਦੋਸਤੋ Himachal pradesh ਅੱਜ ਕੱਲ੍ਹ ਐਕਸਪੈਰੀਮੈਂਟ, ਇੱਕ ਖਾਸ ਪਾਰਟੀ ਲਈ ਐਕਸਪੈਰੀਮੈਂਟ ਵਾਲੀ ਸਟੇਟ ਬਣ ਚੁੱਕਾ ਹੈ। ਦੋਸਤੋ, ਉਹੀਓ ਐਕਸਪੈਰੀਮੈਂਟ ਜਿਹੜਾ ਉੱਨੀ ਸੌ ਸੱਤਰ ਅਤੇ ਅੱਸੀ ਦੇ ਦਸ਼ਕ ਵਿੱਚ ਹਰਿਆਣਾ, ਜੀ ਹਾਂ ਹਰਿਆਣਾ ਬਣਿਆ ਸੀ। ਸਮਝਦਾਰਾਂ ਲਈ ਦੋਸਤੋ ਇਸ਼ਾਰਾ ਹੀ ਕਾਫੀ ਹੈ। Himachal pradesh ਵਿੱਚ ਸਾਡੇ ਪੰਜਾਬੀ ਜਾ ਕੇ ਕਈ ਵਾਰ ਹੁਦੜੰਗ ਵੀ ਮਚਾਉਂਦੇ ਹਨ, ਲੋਕਲ ਲੋਕਾਂ ਨਾਲ ਟਕਰਾਅ ਵੀ ਹੋ ਹੀ ਜਾਂਦਾ ਹੈ, ਕਈ ਵਾਰ ਗੱਲ ਕੁੱਟਮਾਰ ਹਿੰਸਾ 'ਤੇ ਵੀ ਪਹੁੰਚ ਜਾਂਦੀ ਹੈ। ਫਿਰ ਦੋਸਤੋ ਨਤੀਜਾ ਕੀ ਨਿਕਲਦਾ ਹੈ? ਫਿਰ ਅਕਸਰ ਇੱਕ ਸਟੇਟ ਦੇ ਨਿਵਾਸੀ ਦੂਜੀ ਸਟੇਟ ਦੇ ਨਿਵਾਸੀਆਂ ਪ੍ਰਤੀ ਆਪਣੇ ਮਨਾਂ ਵਿੱਚ ਜ਼ਹਿਰ ਭਰ ਲੈਂਦੇ ਹਨ ਅਤੇ ਜ਼ਹਿਰ ਉਗਲਦੇ ਵੀ ਹਨ।
प्रोटेक्शन नहीं है मनाली में, ये पाकिस्तान से भी बुरा है। अगर आओ मनाली तो अपने हथियार साथ लेके आना, जिन लोगों का इलाज कर सके।
ਇੰਜ ਕਈ ਵਾਰ ਹਾਲਾਤ ਇਹੋ ਜਿਹੇ ਬਣ ਜਾਂਦੇ ਹਨ ਕਿ ਇਹੋ ਜਿਹੇ ਹਾਲਾਤਾਂ ਕਰਕੇ ਕਈ ਵਾਰ ਧਰਮ, ਪੰਥ, ਸੰਪਰਦਾਇ ਨਾਲ ਇਹਨਾਂ ਲੋਕਾਂ ਨੂੰ ਜੋੜ ਦਿੱਤਾ ਜਾਂਦਾ ਹੈ ਅਤੇ ਫਿਰ ਧਾਰਮਿਕ ਟਕਰਾਅ ਉਹੋ ਜਿਹੇ ਹਾਲਾਤ ਪੈਦਾ ਕਰਨ ਦੀ ਵੀ ਕੋਸ਼ਿਸ਼ ਹੁੰਦੀ ਹੀ ਰਹਿੰਦੀ ਹੈ, ਖਾਸ ਕਰਕੇ ਅੱਜ ਕੱਲ੍ਹ ਪਿਛਲੇ ਕੁਝ ਮਹੀਨਿਆਂ ਵਿੱਚ। ਦੋਸਤੋ, ਸਿੱਖੀ ਦਾ ਉਪਦੇਸ਼ ਸਿਰਫ ਸਿੱਖਾਂ ਲਈ ਨਹੀਂ ਸੀ, ਸਗੋਂ ਪੂਰੀ ਮਾਨਵਤਾ ਲਈ ਸੀ। ਖਿੱਤਾ, ਭਾਸ਼ਾ ਜਾਂ ਧਰਮ ਉਸ ਦੀ ਹੱਦ ਤੋਂ ਵੀ ਉੱਪਰ ਉੱਠ ਕੇ ਸਿੱਖੀ, ਹਾਂਜੀ ਸਿੱਖੀ, ਸਿੱਖੀ ਦਾ ਪ੍ਰਚਾਰ ਅਤੇ ਸਿੱਖੀ ਦਾ ਉਪਦੇਸ਼ ਹੈ। ਪਰ ਦੋਸਤੋ ਉਹ ਲੋਕ ਜੋ ਸਿੱਖੀ ਦੀ ਮੁੱਢਲੀ ਪਹਿਚਾਣ, ਕੇਸ ਗੁਰੂ ਕੀ ਮੋਹਰ, ਇਹ ਲੋਕ ਉਸਦੇ ਵੀ ਧਾਰਨੀ ਨਹੀਂ ਹੁੰਦੇ ਅਤੇ ਇਹੋ ਜਿਹੇ ਲੋਕ ਅਜਿਹੀਆਂ ਥਾਵਾਂ 'ਤੇ ਜਾ ਕੇ, ਉਹਨਾਂ ਸਟੇਟਾਂ ਵਿੱਚ ਜਾ ਕੇ, ਉਹਨਾਂ ਪ੍ਰਦੇਸ਼ਾਂ ਵਿੱਚ ਜਾ ਕੇ ਇਹ ਸਿੱਖੀ ਦੇ ਐਂਬੈਸਡਰ ਬਣ ਜਾਂਦੇ ਹਨ, ਜਦੋਂ ਕਿ ਇਹਨਾਂ ਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੁੰਦਾ। ਫੇਰ ਦੋਸਤੋ ਪੈਦਾ ਹੁੰਦੀ ਹੈ ਧਾਰਮਿਕ ਅਤੇ ਖੇਤਰੀ ਨਫ਼ਰਤ। ਦੋਸਤੋ ਜਦੋਂ ਮਨੁੱਖ ਪਾਪੀ ਹੋ ਕੇ ਮਨੁੱਖੀ ਗੁਣਾਂ ਤੋਂ ਦੂਰ ਹੁੰਦਾ ਹੈ ਤਾਂ ਫਿਰ ਕੁਦਰਤ ਵੀ ਤਾਂ ਆਪਣਾ ਕੰਮ ਕਰਦੀ ਹੀ ਹੈ, ਇਨਸਾਨ ਨੂੰ ਸਬਕ ਸਿਖਾਉਂਦੀ ਹੈ। ਬੱਦਲ ਫਟਦੇ ਹਨ, ਭਿਆਨਕ ਤਬਾਹੀ ਹੁੰਦੀ ਹੈ। ਜਦੋਂ ਕੁਦਰਤ ਆਪਣਾ ਕਹਿਰ ਵਰਸਾਉਂਦੀ ਹੈ ਤਾਂ ਫਿਰ ਦੋਸਤੋ ਬਰਬਾਦੀ ਹੀ ਬਚਦੀ ਹੈ ਅਖੀਰ ਵਿੱਚ। ਬੇਸ਼ੱਕ ਇਸ ਪਿੱਛੇ ਦੋਸਤੋ ਐਟਮੋਸਫੇਰਿਕ ਕਾਰਨ ਹੁੰਦੇ ਹਨ, ਸਾਇੰਟੀਫਿਕ ਰੀਜ਼ਨ ਹੁੰਦੇ ਹਨ, ਪਰ ਕੁਝ ਹੱਦ ਤੱਕ ਮਨੁੱਖ ਉਸ ਨੂੰ ਵੀ ਤਾਂ ਇਸ ਦਾ ਦੋਸ਼ੀ ਠਹਿਰਾਇਆ ਹੀ ਜਾਣਾ ਚਾਹੀਦਾ ਹੈ। ਉਹ ਕਿਵੇਂ, ਆਜੋ ਸਮਝਦੇ ਹਾਂ। ਦੋਸਤੋ ਪਹਾੜ ਹੋਣ ਜਾਂ ਮੈਦਾਨੀ ਇਲਾਕੇ, ਹਰ ਥਾਂ ਜਿੱਥੇ ਜਿੱਥੇ ਪਾਣੀ ਵਗਦਾ ਹੈ, ਨਹਿਰਾਂ ਦਰਿਆਵਾਂ ਦਾ ਪਾਣੀ ਨੇ ਆਪਣਾ ਪੱਕਾ ਰਾਹ ਬਣਾਇਆ ਹੁੰਦਾ ਹੈ। ਦੋਸਤੋ ਜੇ ਦੋ ਚਾਰ ਸਾਲ ਮੀਂਹ ਘੱਟ ਪੈਂਦਾ ਹੈ, ਪਾਣੀ ਦਾ ਵਹਾਅ ਘੱਟ ਹੋ ਜਾਵੇ ਤਾਂ ਮਨੁੱਖ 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 ਲਾਲਚੀ ਮਨੁੱਖ ਕੀ ਕਰਦਾ ਹੈ? ਮੈਦਾਨੀ ਇਲਾਕਿਆਂ ਵਿੱਚ ਤਾਂ ਉਹ ਥਾਵਾਂ ਤਕਰੀਬਨ ਦੱਬ ਕੇ ਹੀ ਬਹਿ ਜਾਂਦਾ ਹੈ। ਕਈਆਂ ਨੇ ਤਾਂ ਉਹ ਜ਼ਮੀਨਾਂ ਵਾਹ ਕੇ, ਦਰਿਆ ਦੇ ਕੰਢੇ ਵਾਹ ਕੇ ਆਪਣੀ ਪੈਲੀ ਬਣਾ ਲਈ ਹੈ। ਦੋਸਤੋ ਸਾਡੇ ਜ਼ਿਲ੍ਹੇ ਗੁਰਦਾਸਪੁਰ ਵਿੱਚ ਬਿਆਸ ਅਤੇ ਰਾਵੀ ਦੋ ਦਰਿਆ ਵਗਦੇ ਹਨ। ਉੱਥੇ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਬਹੁਤ ਸਾਰੇ ਪਿੰਡਾਂ ਵਿੱਚ ਇਹ ਜ਼ਮੀਨਾਂ ਵਾਹ ਲਈਆਂ ਗਈਆਂ ਹਨ। ਕਈਆਂ ਨੇ ਤਾਂ ਦਰਿਆਵਾਂ ਦੇ ਵਿਚਕਾਰ ਕਮਾਦ ਲਗਾਇਆ ਹੁੰਦਾ ਹੈ। ਖਾਸ ਕਰਕੇ ਤੁਸੀਂ ਜਦੋਂ ਛਾਲੇ ਪੱਤਨ ਵੱਲ ਜਾਓ ਤਾਂ ਇਹ ਦ੍ਰਿਸ਼ ਆਮ ਦੇਖਣ ਨੂੰ ਮਿਲ ਜਾਂਦੇ ਹਨ। ਇਸ ਤੋਂ ਇਲਾਵਾ ਦੋਸਤੋ ਗੁੱਜਰ, ਜੀ ਹਾਂ ਗੁੱਜਰ ਲੋਕ, ਇਹ ਤਾਂ ਬਹਿੰਦੇ ਹੀ ਨਦੀਆਂ ਦਰਿਆਵਾਂ ਦੇ ਕੰਢੇ 'ਤੇ ਹਨ। ਇਹਨਾਂ ਲੋਕਾਂ ਨੇ ਦੋਸਤੋ ਮਸਾਂ ਇੱਕ ਡੇਢ ਕਿੱਲਾ ਹੀ ਨਜ਼ਦੀਕੀ ਪਿੰਡਾਂ ਤੋਂ ਠੇਕੇ 'ਤੇ ਜ਼ਮੀਨ ਲੈ ਕੇ ਚਾਰਾ ਆਦਿ ਲਾਇਆ ਹੁੰਦਾ ਹੈ। ਬਾਕੀ ਇਹਨਾਂ ਦਾ ਸਾਰਾ ਮਾਲ ਡੰਗਰ ਉਹ ਨਦੀਆਂ ਦਰਿਆਵਾਂ ਦੇ ਕੰਢਿਆਂ 'ਤੇ ਕੀਤੇ ਗਏ ਨਜਾਇਜ਼ ਕਬਜ਼ਿਆਂ ਦੇ ਸਿਰ ਦੇ ਉੱਪਰ ਹੀ ਪਲਦਾ ਹੈ। ਫੇਰ ਦੋਸਤੋ ਜਦੋਂ ਬਾਰਿਸ਼ਾਂ ਵੱਧ ਹੋ ਜਾਂਦੀਆਂ ਹਨ ਅਤੇ ਪਾਣੀ ਆਪਣਾ ਕੁਦਰਤੀ ਪੁਰਾਣਾ ਵਹਾ ਲੈਂਦਾ ਹੈ, ਤਾਂ ਫਿਰ ਖਬਰਾਂ ਬਣਦੀਆਂ ਹਨ, ਕੁਦਰਤ ਨੇ ਤਬਾਹੀ ਮਚਾ ਦਿੱਤੀ ਹੈ। ਹੁਣ ਤੁਸੀਂ ਆਪ ਫੈਸਲਾ ਕਰੋ ਕਿ ਇਸ ਲਈ ਮਨੁੱਖ ਮਨੁੱਖ ਦਾ ਲਾਲਚ ਦੋਸ਼ੀ ਹੈ ਜਾਂ ਫਿਰ ਕੁਦਰਤ ਦੋਸ਼ੀ ਹੈ। ਪੰਜਾਬ ਦੇ ਮੈਦਾਨਾਂ ਦੀ ਤਾਂ ਦੋਸਤੋ ਆਪਾਂ ਗੱਲ ਕਰ ਲਈ, ਪਰ ਪਹਾੜ, Himachal pradesh ਦੇ ਪਹਾੜ ਜਿੱਥੇ ਅੱਜ ਕੱਲ੍ਹ ਤਬਾਹੀ ਮਚੀ ਹੈ, ਉਸ ਦੀ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਦੋਸਤੋ, ਇਸ ਵਾਰ Himachal pradesh ਦੇ ਚੰਬਾ ਅਤੇ ਮੰਡੀ ਜ਼ਿਲ੍ਹੇ ਵਿੱਚ ਬਹੁਤ ਤਬਾਹੀ ਹੋਈ ਹੈ। ਕਈ ਥਾਵਾਂ 'ਤੇ ਬੱਦਲ ਫਟਣ ਦੀਆਂ ਘਟਨਾਵਾਂ ਆਮ ਹੋ ਗਈਆਂ ਹਨ। ਮੀਂਹ ਪਾਣੀ ਇੰਨੀ ਤੇਜ਼ੀ ਨਾਲ ਵਰਿਆ ਕਿ ਘਰਾਂ ਦੇ ਘਰ ਗੱਲ ਕੀ, ਜੋ ਕੁਝ ਵੀ ਉਹਦੇ ਰਸਤੇ ਵਿੱਚ ਆਇਆ ਉਹ ਸਭ ਵਹਾ ਕੇ ਲੈ ਗਿਆ। ਕਈ ਥਾਈਂ ਦੋਸਤੋ ਪਹਾੜ ਕਮਜ਼ੋਰ ਹੋ ਕੇ ਤਿੜਕ ਕੇ ਵੀ ਡਿੱਗ ਪਏ। ਸਰਕਾਰਾਂ, ਐਮ ਐਲ ਏ, ਐਮ ਪੀ ਉੱਥੋਂ ਦੇ ਲੋਕਾਂ ਦਾ ਦੁੱਖ ਵੰਡਾਉਣ ਲਈ ਔਖੀ ਘੜੀ ਵਿੱਚ ਜਦੋਂ ਲੋਕਾਂ ਦੇ ਸਾਹਮਣੇ ਗਏ ਤਾਂ ਉਹਨਾਂ ਨੂੰ ਲੋਕਾਂ ਦੇ ਗੁੱਸੇ ਦਾ ਵੀ ਸਾਹਮਣਾ ਕਰਨਾ ਪਿਆ। ਬੇਸ਼ੱਕ ਦੋਸਤੋ ਇਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਲੋਕਾਂ ਦੇ ਦੁੱਖ ਵਿੱਚ ਸ਼ਾਮਲ ਹੋ ਰਹੇ ਸਨ, ਔਖੀ ਘੜੀ ਵਿੱਚ ਸਰਕਾਰੀ ਮਦਦ ਦਾ ਧਰਵਾਸਾ ਵੀ ਦੇ ਰਹੇ ਸਨ, ਪਰ ਦੋਸਤੋ ਤਬਾਹੀ ਜੋ ਜ਼ਿੰਦਗੀਆਂ ਲੀਲ ਜਾਂਦੀ ਹੈ ਉਹ ਤਾਂ ਵਾਪਸ ਨਹੀਂ ਆ ਸਕਦੀ। ਮਨੁੱਖ ਕੁਦਰਤ ਨੂੰ ਦੋਸ਼ ਦਿੰਦਾ ਹੈ ਕਿ ਇਸ ਵਾਰ ਮੀਂਹ ਬਹੁਤ ਪਿਆ, ਕਲਾਈਮੇਟ ਚੇਂਜ ਇਸ ਦਾ ਮੁੱਖ ਕਾਰਨ ਹੈ। ਚਲੋ ਮੰਨ ਵੀ ਲੈਂਦੇ ਹਾਂ ਦੋਸਤੋ, ਪਰ ਇਸ ਦਾ ਵੀ ਦੋਸ਼ੀ ਕੌਣ ਹੈ? ਮਨੁੱਖ ਹੀ ਤਾਂ ਇਸ ਲਈ ਦੋਸ਼ੀ ਠਹਿਰਾਇਆ ਜਾ ਸਕਦਾ ਹੈ। ਕਿਵੇਂ, ਆਜੋ ਵੀ ਜਾਣਦੇ ਹਾਂ। ਦੋਸਤੋ, ਪਹਾੜਾਂ ਵਿੱਚ ਪਣ ਬਿਜਲੀ ਲਈ ਬਹੁਤ ਸਾਰੇ hydel power project Himachal Pradesh ਵਿੱਚ ਇਸ ਵੇਲੇ ਚੱਲ ਰਹੇ ਹਨ। ਪਾਣੀ ਦੇ ਕੁਦਰਤੀ ਵਹਾਅ ਨੂੰ ਡੱਕ ਕੇ ਡੈਮ ਬਣਾ ਲਏ ਜਾਂਦੇ ਹਨ ਅਤੇ ਉੱਥੇ ਬਿਜਲੀ ਪੈਦਾ ਕੀਤੀ ਜਾਂਦੀ ਹੈ। ਦੋਸਤੋ, ਜਦੋਂ ਇਹ ਜ਼ਰੂਰਤ ਤੋਂ ਵੱਧ ਹੋ ਜਾਂਦਾ ਹੈ ਤਾਂ ਕਈ ਵਾਰ ਪ੍ਰਕਿਰਤੀ ਨਾਲ ਮਨੁੱਖ ਦਾ ਤਾਲਮੇਲ ਟੁੱਟ ਵੀ ਜਾਂਦਾ ਹੈ ਅਤੇ ਫਿਰ ਹੁੰਦੀ ਹੈ ਤਬਾਹੀ, ਇਹੋ ਜਿਹੀ ਤਬਾਹੀ। ਬਾਕੀ ਦੋਸਤੋ, ਜੇ ਕਲਾਈਮੇਟ ਚੇਂਜ ਦੀ ਗੱਲ ਕਰੀਏ ਤਾਂ Himachal pradesh ਦੀਆਂ ਕਈ ਡਿਸਟ੍ਰਿਕਟ ਇੰਡਸਟਰੀਅਲ ਹੱਬ ਬਣਾ ਦਿੱਤੀਆਂ ਗਈਆਂ ਹਨ। ਸੈਂਕੜੇ ਫੈਕਟਰੀਆਂ ਦਿਨ ਰਾਤ ਉੱਥੇ ਚੱਲਦੀਆਂ ਹਨ। ਬੇਸ਼ੱਕ ਲੋਕਾਂ ਨੂੰ ਇਸ ਨਾਲ ਦੋਸਤੋ ਰੁਜ਼ਗਾਰ ਤਾਂ ਮਿਲਦਾ ਹੈ, ਪਰ ਵਾਤਾਵਰਨ ਉਸ ਵਿੱਚ ਵੀ ਤਾਂ ਗਰਮੀ ਹੀਟ ਵੱਧਦੀ ਹੀ ਹੈ। ਮਨੁੱਖੀ ਆਬਾਦੀ ਇੰਡਸਟਰੀਅਲ ਏਰੀਆ ਹੋਣ ਕਰਕੇ ਉੱਥੇ ਵੱਧ ਹੀ ਜਾਂਦੀ ਹੈ। ਇੰਝ ਛੋਟੇ ਛੋਟੇ ਪਿੰਡ ਵੱਡੇ ਪਿੰਡਾਂ ਵਿੱਚ ਤਬਦੀਲ ਹੋ ਜਾਂਦੇ ਹਨ ਅਤੇ ਵੱਡੇ ਪਿੰਡ ਕਸਬਿਆਂ ਵਿੱਚ। ਫੇਰ ਦੋਸਤੋ, ਜਦੋਂ ਬੱਦਲ, ਨਮੀ ਨਾਲ ਭਰੇ ਹੋਏ ਬੱਦਲ, ਪਾਣੀ ਨਾਲ ਭਰੇ ਹੋਏ ਬੱਦਲ ਅਸਮਾਨ ਵਿੱਚੋਂ ਗੁਜ਼ਰਦੇ ਹਨ ਪਹਾੜਾਂ ਵਿੱਚ, ਤਾਂ ਹੌਲੀ ਹੌਲੀ ਇਹ ਬੱਦਲ ਜਦੋਂ ਪਹਾੜਾਂ ਨਾਲ ਟਕਰਾਉਂਦੇ ਹਨ ਤਾਂ ਬਰਸ ਜਾਂਦੇ ਹਨ, ਖਾਲੀ ਹੋ ਜਾਂਦੇ ਹਨ।
ਕਈ ਵਾਰ ਆਪ ਹੀ ਜਦੋਂ ਇਹ ਬੱਦਲ ਜ਼ਿਆਦਾ ਭਾਰੀ ਹੋ ਜਾਂਦੇ ਹਨ ਤਾਂ ਬਰਸ ਪੈਂਦੇ ਹਨ। ਉਸ ਵੇਲੇ ਦੋਸਤੋ ਥੋੜ੍ਹਾ ਤੇਜ਼ ਮੀਂਹ ਜਾਂ ਜ਼ਿਆਦਾ ਮੀਂਹ ਕੁਝ ਸਮੇਂ ਲਈ ਕੁਝ ਦਿਨਾਂ ਵਿੱਚ ਵਰ ਜਾਂਦਾ ਹੈ। ਪਰ ਦੋਸਤੋ, ਜਦੋਂ ਇੰਡਸਟਰੀ ਅਤੇ ਵੱਧਦੀ ਹੋਈ ਆਬਾਦੀ ਕਰਕੇ ਜੋ ਪਹਾੜਾਂ ਵਿੱਚ ਅਚਾਨਕ ਹੀਟ ਜ਼ੋਨ ਬਣੇ ਹੁੰਦੇ ਹਨ, ਜਦੋਂ ਬੱਦਲ ਇੱਥੋਂ ਗੁਜ਼ਰਦੇ ਹਨ ਤਾਂ ਟੈਂਪਰੇਚਰ ਡਿਫਰੈਂਸ ਕਰਕੇ ਅਚਾਨਕ ਇਹ ਬੱਦਲ ਉੱਥੇ ਕੁਝ ਦੂਰੀ 'ਤੇ ਇੱਕਦਮ ਜਾ ਕੇ ਬਾਰਿਸ਼ ਕਰਦੇ ਹਨ ਅਤੇ ਇੰਜ ਲੱਗਦਾ ਹੈ ਜਿਵੇਂ ਇਹ ਫਟ ਹੀ ਗਏ ਹੋਣ। ਦੋਸਤੋ, ਬੱਦਲਾਂ ਨੇ ਜੋ ਹੌਲੀ ਹੌਲੀ ਸਫ਼ਰ ਤੈਅ ਕਰਨਾ ਸੀ ਅਤੇ ਮੀਂਹ ਵਰਾਉਂਦੇ ਹੋਏ ਹੌਲੀ ਹੌਲੀ ਖਾਲੀ ਹੋਣਾ ਸੀ, ਉਹ ਅਚਾਨਕ ਹੀ ਇੱਕ ਥਾਂ ਕੁਝ ਹੀ ਮਿੰਟਾਂ ਵਿੱਚ ਇਹ ਕੰਮ ਹੋ ਜਾਂਦਾ ਹੈ, ਕਿਉਂਕਿ ਦੋਸਤੋ ਇਹਨਾਂ ਥਾਵਾਂ ਦੇ ਉੱਪਰ ਅਕਸਰ ਟੈਂਪਰੇਚਰ ਡਿਫਰੈਂਸ ਕਰਕੇ ਅਚਾਨਕ ਹੀ ਸਾਰਾ ਮੀਂਹ ਇੱਥੇ ਇੱਕ ਜਗ੍ਹਾ 'ਤੇ ਹੀ ਵਰ ਜਾਂਦਾ ਹੈ। ਇੰਜ ਇਸ ਭਾਰੀ ਮੀਂਹ ਨੂੰ ਦੋਸਤੋ ਬੱਦਲਾਂ ਦਾ ਫਟਣਾ ਕਿਹਾ ਜਾਂਦਾ ਹੈ। ਪਾਣੀ ਪਹਾੜਾਂ ਤੋਂ ਇੰਨੀ ਤੇਜ਼ੀ ਨਾਲ ਥੱਲੇ ਵੱਲ ਨੂੰ ਵਗਦਾ ਹੈ ਕਿ ਤਬਾਹੀ ਮਚਾਉਂਦਾ ਹੋਇਆ ਜਾਂਦਾ ਹੈ। ਦੋਸਤੋ, ਇਹ ਸਭ ਕੁਝ ਹੁੰਦਾ ਹੈ ਅਚਾਨਕ ਹੋਏ ਟੈਂਪਰੇਚਰ ਡਿਫਰੈਂਸ ਕਰਕੇ। ਇਸ ਦਾ ਕਾਰਨ ਕੌਣ ਹੈ ਦੋਸਤੋ? ਮਨੁੱਖ ਹੀ ਤਾਂ ਹੈ। ਬਾਕੀ ਦੋਸਤੋ, ਜੇ ਬਹੁਤੀ ਬਰੀਕੀ ਵਿੱਚ ਨਾ ਵੀ ਜਾਈਏ ਤਾਂ ਜੋ ਕੁਝ ਅੱਖਾਂ ਨਾਲ ਸਾਫ਼-ਸਾਫ਼ ਨਜ਼ਰ ਆਉਂਦਾ ਹੈ, ਆਪਾਂ ਲੋਕ ਤਾਂ ਉਸ ਨੂੰ ਵੀ ਅਣਦੇਖਾ ਕਰ ਦਿੰਦੇ ਹਾਂ। ਦੋਸਤੋ, ਪਹਾੜਾਂ ਵਿੱਚ ਸਫ਼ਰ ਕਰਨ ਲਈ ਪਹਾੜਾਂ ਨੂੰ ਕੱਟ ਕੇ ਰਸਤਾ ਬਣਾਇਆ ਜਾਂਦਾ ਹੈ। ਜਦੋਂ ਸੜਕ ਤਿਆਰ ਹੋ ਜਾਂਦੀ ਹੈ ਤਾਂ ਫਿਰ ਹੋਰ ਚੌੜਾ ਰਸਤਾ, ਵੱਧਦੀ ਟ੍ਰੈਫਿਕ ਕਰਕੇ ਪਹਾੜਾਂ ਦੀ ਕਟਾਈ ਛਟਾਈ ਹੋਰ ਵੱਧ ਜਾਂਦੀ ਹੈ। ਜਦੋਂ ਦੋਸਤੋ ਮੀਂਹ ਪੈਂਦਾ ਹੈ ਤਾਂ ਸੜਕਾਂ ਦੇ ਕੰਢੇ 'ਤੇ ਜੋ ਕੱਟੇ ਹੋਏ ਪਹਾੜਾਂ ਦੇ ਅਵਸ਼ੇਸ਼ ਬਚੇ ਹੁੰਦੇ ਹਨ, ਉਹ ਮੀਂਹ ਦੇ ਪਾਣੀ ਕਰਕੇ ਢਿੱਗਾ ਬਣ ਕੇ ਸੜਕਾਂ ਦੇ ਉੱਤੇ ਡਿੱਗਦੇ ਹਨ। ਕਈ ਥਾਵੀਂ ਤਾਂ ਦੋਸਤੋ ਉੱਚੇ ਉੱਚੇ ਪਹਾੜ, ਉਹਨਾਂ ਦੀ ਮਿੱਟੀ ਦੜਕ ਜਾਂਦੀ ਹੈ। ਬੜਾ ਖੌਫਨਾਕ ਦ੍ਰਿਸ਼ ਹੁੰਦਾ ਹੈ। ਉਹ ਮਨੁੱਖ ਉਸ ਵੇਲੇ ਤਾਂ ਦੋਸਤੋ ਕਈ ਵਾਰ ਮਨੁੱਖ ਕੋਲ ਬਚਣ ਤੱਕ ਦਾ ਸਮਾਂ ਨਹੀਂ ਹੁੰਦਾ। ਕੁਦਰਤ ਨਾਲ ਮਜ਼ਾਕ ਖਿਲਵਾੜ ਮਨੁੱਖ ਨੂੰ ਮਹਿੰਗਾ ਪੈਂਦਾ ਹੈ, ਕਈ ਵਾਰ ਜਾਨ 'ਤੇ ਵੀ ਬਣ ਆਉਂਦੀ ਹੈ। ਬਾਕੀ ਦੋਸਤੋ, ਜਦੋਂ ਆਪਾਂ ਪਹਾੜਾਂ ਵੱਲ ਜਾਂਦੇ ਹਾਂ ਤਾਂ ਰਸਤੇ ਵਿੱਚ ਰਾਹੀਆਂ, ਜੀ ਹਾਂ, ਮੁਸਾਫਰਾਂ ਦੀ ਸੇਵਾ ਲਈ, ਜ਼ਰੂਰਤਾਂ ਲਈ ਚਾਹ ਪਾਣੀ, ਰੋਟੀ, ਜੋ ਦੁਕਾਨਾਂ ਢਾਬੇ ਆਦਿ ਬਣੇ ਹੁੰਦੇ ਹਨ, ਇਹ ਵੀ ਤਾਂ ਦੋਸਤੋ ਪਹਾੜਾਂ ਦੀ ਹਿੱਕ ਦੇ ਉੱਪਰ ਜ਼ਿਆਦਾਤਰ ਨਦੀਆਂ, ਖਾਈਆਂ, ਦਰਿਆਵਾਂ ਦੀਆਂ ਖੱਡਾਂ ਦੇ ਕੰਢੇ, ਦਰਿਆਵਾਂ ਦੀ ਜ਼ਮੀਨ ਉੱਪਰ ਹੀ ਤਕਰੀਬਨ ਇਹਨਾਂ ਦੀ ਉਸਾਰੀ ਕੀਤੀ ਹੁੰਦੀ ਹੈ। ਦੋਸਤੋ, ਦੋ ਦੋ ਚਾਰ ਚਾਰ ਮੰਜ਼ਲਾ ਹੋਟਲ ਮਨੁੱਖ ਨੇ ਹੀ ਨਦੀਆਂ ਦਰਿਆਵਾਂ ਦੇ ਕੰਢੇ ਨੱਪ ਕੇ ਬਣਾਏ ਹੁੰਦੇ ਹਨ। ਫਿਰ ਜਦੋਂ ਪਾਣੀ ਆਪਣੇ ਪੂਰੇ ਵੇਗ ਵਿੱਚ ਵਗਦਾ ਹੈ, ਕਈ ਵਾਰ ਦੋ ਚਾਰ ਸਾਲਾਂ ਬਾਅਦ, ਤਾਂ ਇਹ ਆਪਣਾ ਪੁਰਾਣਾ ਰਸਤਾ, ਆਪਣੀ ਪੁਰਾਣੀ ਜ਼ਮੀਨ ਸਭ ਲੈ ਲੈਂਦਾ ਹੈ। ਉਦੋਂ ਮਨੁੱਖ ਪਾਣੀ ਮੂਹਰੇ ਮਜਬੂਰ ਜਿਹਾ ਹੋ ਕੇ ਢਹਿੰਦੀਆਂ ਵਗਦੀਆਂ ਦੁਕਾਨਾਂ, ਹੋਟਲ ਜਾਂ ਘਰ ਉਹਨਾਂ ਨੂੰ ਵੇਖਦਾ ਹੈ। ਦੋਸਤੋ, ਜੋ ਥਾਂ ਪਾਣੀ ਦੇ ਕੁਦਰਤੀ ਵਹਾਅ ਦਾ ਹਿੱਸਾ ਸੀ, ਉਸ 'ਤੇ ਕਬਜ਼ਾ ਤਾਂ ਮਨੁੱਖ ਨੇ ਹੀ ਕੀਤਾ ਹੋਇਆ ਸੀ। ਪਾਣੀ ਨੇ ਤਾਂ ਆਪਣਾ ਰਾਹ, ਜੀ ਹਾਂ, ਬਸ ਆਪਣਾ ਰਾਹ, ਆਪਣੀ ਜ਼ਮੀਨ ਵਾਪਸ ਲਈ ਹੁੰਦੀ ਹੈ। ਪਰ ਮਨੁੱਖ ਕੁਦਰਤ ਨੂੰ ਉਸ ਵੇਲੇ ਦੋਸ਼ੀ ਠਹਿਰਾਉਂਦਾ ਹੈ, ਆਪਣੇ ਲਾਲਚ ਨੂੰ ਨਹੀਂ। ਦੋਸਤੋ, Himachal pradesh ਵਿੱਚ ਇਹਨਾਂ ਨਦੀਆਂ ਖੱਡਾਂ ਦੇ ਕੰਢੇ ਪਤਾ ਨਹੀਂ ਕਿੱਥੋਂ ਕਿੱਥੋਂ ਆ ਕੇ ਮੁਸਲਿਮ ਲੋਕ ਦੁਕਾਨਾਂ, ਬਸਤੀਆਂ ਬਣਾ ਕੇ ਰਹਿ ਰਹੇ ਹਨ, ਜੋ ਅੱਜ ਕੱਲ੍ਹ ਵੇਖੀਆਂ ਜਾ ਸਕਦੀਆਂ ਹਨ। ਅਤੇ ਹੌਲੀ ਹੌਲੀ Himachal pradesh ਵਿੱਚ ਵੀ ਡੈਮੋਗ੍ਰਾਫੀ ਬਦਲਣ ਦੀ ਕੋਸ਼ਿਸ਼ ਹੋ ਰਹੀ ਹੈ। ਦੋਸਤੋ, ਜਦੋਂ ਤੁਸੀਂ ਕਦੀ ਸਫ਼ਰ ਵਿੱਚ ਗੁਜ਼ਰੋ ਤਾਂ ਦੇਖੋ ਕਿ ਜਦੋਂ ਨਦੀਆਂ ਦੇ ਕੰਢੇ ਆਉਂਦੇ ਹਨ ਤਾਂ ਇੱਥੇ ਕਿਹੜੇ ਲੋਕ ਵਸੇ ਹੋਏ ਹਨ। ਸਮਾਂ ਪਾ ਕੇ ਦੋਸਤੋ ਹੁੰਦਾ ਕੀ ਹੈ, ਫਿਰ ਗੱਲ ਸਿਰ ਦੇ ਉੱਪਰੋਂ ਨਿਕਲ ਜਾਂਦੀ ਹੈ। ਉਸ ਵੇਲੇ ਹਿਮਾਚਲ ਵਾਸੀ ਪਛਤਾਉਣਗੇ। ਅੱਜ ਕੁਦਰਤ ਦੀ ਪੂਜਾ ਕਰਦੇ, ਗ੍ਰਾਮ ਦੇਵਤਿਆਂ ਨੂੰ ਮੰਨਦੇ, ਹਿੰਦੂ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਸ਼ਾਂਤ ਸੁਭਾਊ ਹਿਮਾਚਲ ਦੇ ਲੋਕ, ਹਿਮਾਚਲੀ।
ਪਤਾ ਨਹੀਂ ਲੱਗੇਗਾ ਕਿ ਕਦੋਂ ਉਹ ਇਹਨਾਂ ਲੋਕਾਂ ਦੀ ਸੰਗਤ ਕਰਕੇ ਪੀਰਾਂ ਨੂੰ ਮੰਨਣ ਵਾਲੇ, ਪੂਜਣ ਵਾਲੇ ਬਣ ਜਾਣਗੇ। ਦੋਸਤੋ, ਜਦੋਂ ਸਥਾਨਕ ਲੋਕਾਂ ਦਾ ਆਪਣੀ ਹਿਮਾਚਲੀ ਸੰਸਕ੍ਰਿਤੀ ਕਰਕੇ ਜਦੋਂ ਇਹਨਾਂ ਲੋਕਾਂ ਨਾਲ ਟਕਰਾਅ ਹੋਣਾ ਸ਼ੁਰੂ ਹੋਇਆ ਤਾਂ ਫੇਰ ਉਸ ਵੇਲੇ ਹਿਮਾਚਲੀ ਪੱਕਾ ਪਛਤਾਣਗੇ। ਪਿੱਛੇ ਜਿਹੇ ਦੋਸਤੋ ਇਹੋ ਜਿਹੀਆਂ ਦੋ ਚਾਰ ਘਟਨਾਵਾਂ ਹੋ ਵੀ ਚੁੱਕੀਆਂ ਹਨ। ਆਪਣੀ ਜ਼ਮੀਨ, ਆਪਣੀ ਸੰਸਕ੍ਰਿਤੀ ਦੀ ਰੱਖਿਆ ਦੋਸਤੋ ਆਪ ਹੀ ਕਰਨੀ ਪੈਂਦੀ ਹੈ, ਇਹ ਹਿਮਾਚਲ ਵਾਸੀਆਂ ਨੂੰ ਸਮਝਣਾ ਹੀ ਪਵੇਗਾ। ਦੋਸਤੋ, ਸਾਡਾ ਪੰਜਾਬ ਵੀ ਤਾਂ ਪੂਰਬੀਆਂ ਦੀ ਵੱਧਦੀ ਹੋਈ ਗਿਣਤੀ ਅਤੇ ਕਨਵਰਜਨ, ਈਸਾਈਕਰਨ ਕਰਕੇ ਇਸ ਦੀ ਮਾਰ ਝੇਲ ਹੀ ਰਿਹਾ ਹੈ। ਅੰਤ ਵਿੱਚ ਦੋਸਤੋ, ਰੱਬ ਕਹੋ ਜਾਂ ਕੁਦਰਤ, ਉਸਨੇ ਮਨੁੱਖ ਨੂੰ ਬਹੁਤ ਕੁਝ ਦਿੱਤਾ ਹੈ। ਕੁਦਰਤ ਨਾਲ ਬੈਲੈਂਸ ਬਣਾ ਕੇ ਸ਼ੁਕਰਾਨੇ ਵਿੱਚ ਖੁਸ਼ੀ-ਖੁਸ਼ੀ ਜੀਵਿਆ ਜਾ ਸਕਦਾ ਹੈ। ਜਦੋਂ ਮਨੁੱਖ ਦਾ ਲਾਲਚ ਇਹ ਬੈਲੈਂਸ ਵਿਗਾੜਦਾ ਹੈ ਤਾਂ ਫਿਰ ਦੌਰ ਸ਼ੁਰੂ ਹੁੰਦਾ ਹੈ ਤਬਾਹੀ ਦਾ, ਜੋ ਅੱਜ ਕੱਲ੍ਹ Himachal pradesh ਵਿੱਚ ਅਕਸਰ ਵੇਖੀ ਜਾ ਸਕਦੀ ਹੈ। ਦੋਸ਼ੀ ਮਨੁੱਖ ਹੈ, ਕੁਦਰਤ ਨਹੀਂ, ਰੱਬ ਨਹੀਂ। ਕੁਦਰਤ ਦਾ ਸ਼ੋਸ਼ਣ ਹੀ ਮਨੁੱਖ ਦੀ ਬਰਬਾਦੀ ਦਾ ਕਾਰਨ ਬਣ ਰਿਹਾ ਹੈ, ਨਹੀਂ ਤਾਂ ਕੁਦਰਤ ਕੁਦਰਤ ਕੋਲ ਮਨੁੱਖ ਨੂੰ ਦੇਣ ਲਈ ਇੰਨਾ ਕੁਝ ਹੈ ਕਿ ਉਹ ਖੁਸ਼ੀ-ਖੁਸ਼ੀ ਆਪਣਾ ਪੂਰਾ ਜੀਵਨ ਬਤੀਤ ਕਰ ਸਕਦਾ ਹੈ। ਤੁਹਾਡਾ ਕੀ ਮੰਨਣਾ ਹੈ ਦੋਸਤੋ? ਤੁਸੀਂ ਆਪਣੀ ਰਾਏ ਕਮੈਂਟ ਕਰਕੇ ਪ੍ਰਗਟਾ ਸਕਦੇ ਹੋ। ਦੋਸਤੋ, ਪੁਰਾਣੇ ਸਮਿਆਂ ਵਿੱਚ ਚਰਾਗਾਹਾਂ, ਸ਼ਾਮਲਾਟ ਜ਼ਮੀਨਾਂ ਇਸੇ ਕਰਕੇ ਛੱਡੀਆਂ ਜਾਂਦੀਆਂ ਸਨ ਕਿ ਮਨੁੱਖ ਦੀ ਖੇਤੀ ਦੇ ਨਾਲ ਨਾਲ ਪਸ਼ੂਆਂ ਨੂੰ ਵੀ ਜ਼ਮੀਨ ਦਾ ਹੱਕ ਮਿਲੇ, ਚਰਨ ਲਈ ਥਾਂ ਉਪਲਬਧ ਹੋਵੇ। ਪਰ ਦੋਸਤੋ, ਕਿੱਥੇ ਨੇ ਅੱਜ ਚਰਾਗਾਹਾਂ? ਕਿੰਨੀਆਂ ਕੁ ਸ਼ਾਮਲਾਟੀ ਜ਼ਮੀਨਾਂ ਪਿੰਡਾਂ ਵਿੱਚ ਪਸ਼ੂਆਂ ਲਈ ਪੰਚਾਇਤਾਂ ਕੋਲ ਇਸ ਵੇਲੇ ਉਪਲਬਧ ਹਨ? ਦੋਸਤੋ, ਜਦੋਂ ਲਾਲਚ ਹੱਦੋਂ ਵੱਧ ਹੋ ਜਾਂਦਾ ਹੈ ਤਾਂ ਫਿਰ ਮਨੁੱਖ ਨਾਲ ਇੰਜ ਹੋਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਕੁਦਰਤ ਇਨਸਾਫ ਕਰਦੀ ਹੀ ਹੈ। ਅੰਤ ਵਿੱਚ ਦੋਸਤੋ, ਬਰਸਾਤਾਂ ਦੇ ਇਹਨਾਂ ਦਿਨਾਂ ਵਿੱਚ ਖਾਸ ਕਰਕੇ ਸਾਉਣ ਅਤੇ ਜੇਠ ਦੇ ਮਹੀਨੇ ਪਹਾੜਾਂ ਵਿੱਚ ਸਫ਼ਰ ਕਰਨ ਤੋਂ ਗੁਰੇਜ਼ ਕਰੋ, ਖਾਸ ਕਰਕੇ ਘੁੰਮਣ ਫਿਰਨ ਦੇ ਪਰਪਜ਼ ਨਾਲ ਜੇ ਉੱਥੇ ਜਾਂਦੇ ਹੋ। ਬਾਕੀ ਦੋਸਤੋ, ਜਿਨ੍ਹਾਂ ਨੇ ਕੰਮਕਾਜ ਦੇ ਸਿਲਸਿਲੇ ਵਿੱਚ ਜਾਣਾ ਹੈ ਉਹਨਾਂ ਨੂੰ ਤਾਂ ਮਜਬੂਰੀ ਵਿੱਚ ਇਹਨਾਂ ਦਿਨਾਂ ਵਿੱਚ ਸਫ਼ਰ ਕਰਨਾ ਪੈਂਦਾ ਹੀ ਹੈ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ, ਸ਼ੇਅਰ ਵੀ ਕਰ ਸਕਦੇ ਹੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ। ਬਾਕੀ ਸਭ ਦਾ ਰਾਖਾ ਪ੍ਰਮਾਤਮਾ ਹੈ, ਵਾਹਿਗੁਰੂ ਹੈ, ਉਹ ਸਭ ਨਾਲ ਭਲੀ ਕਰੇਗਾ, ਪਰ ਕੁਝ ਇਹਤਿਆਤ ਮਨੁੱਖ ਨੂੰ ਆਪ ਵੀ ਰੱਖਣੇ ਹੀ ਪੈਂਦੇ ਹਨ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।